ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡੀ ਸੱਸ ਜੀ ਬੁਰੀ, ਸਾਡੀ ਸੱਸ ਜੀ ਬੁਰੀ, ਸਾਥੋਂ ਮੰਮੀ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਰੰਗ ਕੁੜੀਏ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ, ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡਾ ਸਹੁਰਾ ਜੀ ਬੁਰਾ, ਹਾਏ ਸਹੁਰਾ ਜੀ ਬੁਰਾ, ਸਾਥੋਂ ਡੈਡੀ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਕੁੜੀਏ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ, ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡੀ ਨਣਦ ਜੀ ਬੁਰੀ, ਹਾਏ ਨਣਦ ਜੀ ਬੁਰੀ, ਸਾਥੋਂ ਭੈਣ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਕੁੜੀਏ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ, ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡਾ ਜੇਠ ਜੀ ਬੁਰਾ, ਹਾਏ ਜੇਠ ਜੀ ਬੁਰਾ, ਸਾਥੋਂ ਵੀਰ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਛੜਿਆ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ, ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡਾ ਦਿਓਰ ਨੀ ਬੁਰਾ, ਹਾਏ ਦਿਓਰ ਨੀ ਬੁਰਾ, ਸਾਥੋਂ ਵੀਰ ਜੀ ਅਖਵਾਵੇ, ਸਾਥੋਂ ਆਖਿਆ ਨਾ ਜਾਵੇ, ਮੂੰਹੋਂ ਮੁੰਡਿਆ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ, ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਸਾਡੇ ਤਾਏ ਜੀ ਚੰਗੇ ਰੰਗ ਮਾਹੀਏ ਦਾ, ਮੱਖਣ ਤੇ ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਮੈਂ।